ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੀ ਅਰਦਾਸ ਛੇਵੇਂ ਪਾਤਸ਼ਾਹ ਮਹਾਰਾਜ ਨੇ ਸੁਣੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਕਹਿਣ ਲੱਗੇ, ਬਾਬਾ ਬਿਧੀ ਚੰਦਾ, ਜੇ ਤੈਨੂੰ ਜ਼ਿੰਮੇਵਾਰੀ ਸੌਂਪ ਦਈਏ ਤੂੰ ਨਿਭਾ ਸਕੇਂਗਾ? ਇਹਨੇ ਆਖਿਆ, ਮਹਾਰਾਜ ਜੇ ਗਰੀਬ ਸਿੱਖ ਉੱਤੇ ਤੁਹਾਡਾ ਮਿਹਰ ਭਰਿਆ ਹੱਥ ਹੋਵੇ, ਇਹ ਦੁਸ਼ਾਲੇ ਇੱਥੇ ਨੇ, ਮੈਂ ਇੰਦਰ ਦੀ ਪੁਰੀ ਵਿੱਚੋਂ ਵੀ ਲਿਆ ਸਕਾਂਗਾ। ਮਹਾਰਾਜ ਜੇ ਤੁਹਾਡਾ ਮਿਹਰ ਭਰਿਆ ਹੱਥ ਹੋਵੇ। ਸਾਡੇ ਸਤਿਕਾਰਯੋਗ ਬਾਬਾ ਰਣਜੀਤ ਸਿੰਘ ਜੀ ਦੇ ਛੋਟੇ ਭਰਾ, ਉਹਨਾਂ ਵੱਲੋਂ ਬੇਅੰਤ ਮਾਇਆ ਪਹੁੰਚੀ ਹੈ। ਮਹਾਰਾਜ ਚੜ੍ਹਦੀ ਕਲਾ ਕਰਨ। ਹੋਰ ਭੈਣਾਂ ਵੱਲੋਂ ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਦੇ ਨਾਂ ਤੋਂ ਆਗਿਆ ਲੈ ਕੇ ਕਿਵੇਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਔਰ ਦੁਸ਼ਾਲੇ ਲੈਣ ਵਾਸਤੇ ਪੱਟੀ ਨੂੰ ਜਾਂਦਾ ਹੈ, ਕਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਆਜ਼ਾਦ ਕਰਦਾ ਜਾਂਦਾ ਹੈ। ਇਸ ਕਵਿਤਾ ਨੂੰ ਬਿਆਨ ਕਰਨ ਲੱਗੇ ਨੇ। ਸਾਧ ਸੰਗਤ ਜੀ, ਜਿਹੜੀ ਮਗਰ ਜੋੜੀ ਆ ਨਾ, ਇਹ ਸਭ ਤੋਂ ਜਿਹੜਾ ਜੋੜੀ ਵਿੱਚ ਗੁਰਦਾਸ ਕਰਕੇ ਬਹਾਦਰ ਬਾਬਾ ਬਿਧੀ ਚੰਦ ਆ ਜਿਵੇਂ ਪੱਟੀ ਨੂੰ ਜਾਂਦਾ। ਆਇਓ ਬੇਨਤੀ ਕੀਤੀ ਜਾ ਰਹੀ ਆ ਜੀ।
ਸੀਸ ਨਵਾ ਕੇ ਸਤਿਗੁਰ ਨੂੰ ਤੇ ਜਾਂਦਾ ਤੁਰਿਆ ਸੀ, ਰਸਤੇ ਦੇ ਵਿੱਚ ਜਾਂਦੇ ਨੂੰ ਇੱਕ ਫੁਰਨਾ ਫੁਰਿਆ ਸੀ।
ਉਹ ਬਣ ਗਿਆ ਪੱਕਾ ਪਠਾਨ ਤੇ ਬੋਲੀ ਇਉਂ ਬੁਲਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ।
ਇਹ ਸੀਸ ਨਵਾ ਕੇ ਸਤਿਗੁਰ ਨੂੰ ਤੇ ਜਾਂਦਾ ਤੁਰਿਆ ਸੀ, ਰਸਤੇ ਦੇ ਵਿੱਚ ਜਾਂਦੇ ਨੂੰ ਇੱਕ ਫੁਰਨਾ ਫੁਰਿਆ ਸੀ।
ਉਹ ਬਣ ਗਿਆ ਪੱਕਾ ਪਠਾਨ ਤੇ ਬੋਲੀ ਇਉਂ ਬੁਲਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ।
ਉਹ ਮੰਜ਼ਲੋ ਮੰਜ਼ਲੀ ਚੱਲ ਪਿਆ ਤੇ ਕੋਈ ਖਾਸ ਨਿਸ਼ਾਨਾ ਸੀ, ਜਿਸ ਜੋਧੇ ਦਾ ਸਤਿਗੁਰ ਦੇ ਕਰ ਨਾਲ ਜਰਾਨਾ ਸੀ।
ਉਹ ਤੇੜ ਪਈ ਸਲਵਾਰ ਤੇ ਸੋਟੀ ਪਿਆ ਹਲਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ।
ਉੱਚੀ ਅੱਡੀ ਜੁੱਤੀ, ਉੱਚੀ ਅੱਡੀ ਜੁੱਤੀ ਪੱਗ ਪਠਾਣੀ ਕੀਤੀ ਐ, ਪੜਦਾ ਜਾਂਦਾ ਬਾਣੀ ਜੋ ਸਤਿਗੁਰ ਦੀ ਨੀਤੀ ਐ।
ਉਹ ਜਦੋਂ ਪਿਆਰ ਚ ਗਾਵੇ ਪਰੀਆਂ ਨੂੰ ਭਰਮਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ।
ਉਹ ਫੱਬੇ ਬੜਾ ਪਠਾਨ ਜਵਾਨੀ ਦਮਕਾ ਮਾਰੇ ਪਈ, ਬੁੱਲਾਂ ਤੋਂ ਕੁਝ ਬੋਲੇ ਸੋਚੀ ਅਕਲ ਵਿਚਾਰੇ ਪਈ।
ਉਹ ਰਮਜ ਨ ਸਮਝੇ ਕੋਈ, ਹਰ ਕੋਈ ਭੇਤ ਨ ਪਾਉਂਦਾ ਏ, ਛੇਵੇਂ ਗੁਰ ਦਾ ਚੇਲਾ ਜਾਂਦਾ ਏਦਾਂ ਗਾਉਂਦਾ ਏ।
ਓਏ ਸ਼ੇਰ ਨਿਕਲ ਕੇ ਜੰਗਲ ਚੋਂ।